ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਟਾਈਮ ਹੋ ਰਿਹਾ ਬਾਰਾਂ ਵਜੇ ਦਾ ਤੇ ਹੁਣ ਲੱਗਦਾ ਵੀ ਧੁੱਪ ਨਿਕਲੂ ਬਾਰਾਂ ਵਜੇ। ਹੁਣ ਸੂਰਜ ਨਿਕਲ ਰਿਹਾ ਹੌਲੀ ਹੌਲੀ ਹੌਲੀ। ਚਲੋ ਵਧੀਆ ਗੱਲ ਆ, ਕੱਪੜੇ ਸੁੱਕ ਜਾਣਗੇ ਫਿਰ ਤਾਂ ਸ਼ਾਇਦ ਮੈਂ ਹੋਰ ਕੱਪੜੇ ਵੀ ਧੋ ਲਾਂ, ਟੋਵਲ ਵਗੈਰਾ ਵੀ ਧੋ ਲਾਂ, ਕਿਚਨ ਦੇ ਕੱਪੜੇ, ਕਿਚਨ ਦੇ ਪੌਣੇ ਟੋਵਲ ਧੋਣ ਵਾਲੇ ਪਏ ਨੇ, ਸਾਡੇ ਬੋਡੀ ਟੋਵਲ ਵੀ ਧੋਣ ਵਾਲੇ ਪਏ ਨੇ। ਧੁੱਪ ਨਿਕਲ ਜੇ ਤਾਂ ਬਹੁਤ ਵਧੀਆ ਹੋਊਗਾ। ਬਹੁਤ ਜ਼ਿਆਦਾ ਠੰਡ ਆ, ਧੁੱਪ ਬਿਨਾਂ ਨੀ ਠੰਡ ਉਤਰਦੀ। ਗਰਮ ਗਰਮ ਪਾਣੀ ਪੀਣੇ ਠੰਡ ਉਤਾਰਦੇ ਆ, ਜਾਂ ਗਰਮ ਚਾਹ ਪੀਣੇ ਜਾਂ ਪਾਣੀ ਪੀਣੇ। ਚਾਹ ਨਹੀਂ ਜ਼ਿਆਦਾ ਪੀ ਸਕਦੇ ਤਾਂ ਪਾਣੀ ਪੀ ਲੈਣਾ ਚਾਹੀਦਾ ਹੈ ਨਾ। ਜੇ ਚਾਹ ਨੁਕਸਾਨ ਕਰਦੀ ਆ ਤਾਂ ਪਾਣੀ ਨੁਕਸਾਨ ਨਹੀਂ ਕਰੂਗਾ, ਪਾਣੀ ਤੁਹਾਡੀ ਬੋਡੀ ਨੂੰ ਫਾਇਦਾ ਕਰੂਗਾ। ਇਸ ਲਈ ਗਰਮ ਗਰਮ ਪਾਣੀ ਪੀ ਲਿਆ ਕਰੋ ਜਦੋਂ ਠੰਡ ਜ਼ਿਆਦਾ ਲੱਗੇ। ਆਈ ਧੁੱਪ ਨਿਕਲ ਰਹੀ ਹੈ, ਬੜਾ ਮਜ਼ਾ ਆ ਰਿਹਾ। ਨਾਲ ਦੀ ਨਾਲ ਹਲਕਾ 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 ਸੇਕ ਜਿਹਾ ਲੱਗ ਰਿਹਾ। ਬਾਰਾਂ ਵਜੇ ਤੋਂ ਲੈ ਕੇ ਮੈਨੂੰ ਲੱਗਦਾ ਤਿੰਨ ਵਜੇ ਤੱਕ ਤੋਂ ਤਿੰਨ ਤਿੰਨ ਘੰਟੇ ਤੋਂ ਵਧੀਆ ਧੁੱਪ ਰਵੇ ਨਾ, ਬਹੁਤ ਵਧੀਆ ਦਿਨ ਲੱਗ ਜੂਗਾ। ਦੇਖਦੇ ਹਾਂ, ਮੈਂ ਹੁਣ ਸੈਮੀ ਮਸ਼ੀਨ ਚਲਾਉਣੀ, ਕੱਪੜੇ ਪਾਉਣੀ ਆ ਜਿਹੜੇ ਸੈਮੀ 'ਚ ਪਾਉਣ ਵਾਲੇ ਹੈਗੇ ਨੇ। ਕੰਮ ਕਰੀਏ ਕੋਈ, ਧੁੱਪ ਨਿਕਲੇ, ਫਾਇਦਾ ਲਈਏ ਧੁੱਪ ਦਾ। ਆਹਾ ਨਿਗਾਹ ਸਾਰੇ ਬਹੁਤ ਵਧੀਆ ਫੀਲ ਹੋ ਰਿਹਾ। ਲੋ ਜੀ, ਆਪਾਂ ਪਾ ਕੇ ਇੱਧਰ ਮਸ਼ੀਨ 'ਚ ਕੱਪੜੇ, ਚਲਾਤੀ ਮਸ਼ੀਨ। ਤੇ ਆਹ ਪਏ ਨੇ ਮੇਰੇ ਕਿਚਨ ਵਾਲੇ ਟਾਵਲ ਤੇ ਪੌਣੇ, ਇਹ ਵੀ ਧੋਣੀ ਆ। ਗਰਮ ਪਾਣੀ 'ਚ ਡਿੱਪ ਕਰ ਦਾਂਗੇ ਪਹਿਲਾਂ। ਟਾਵਲ ਹੋ ਗਏ ਇਹ 'ਚ, ਪੌਣੇ ਹੋ ਗਏ ਬਾਸਕਟ ਵਿੱਚ, ਇਹ ਵੀ ਧੋਣੇ ਆ ਸਾਰੇ। ਲਾਹਾ ਲਈਏ ਧੁੱਪ ਦਾ, ਨਾਲ ਧੁੱਪ ਸੇਕਾਂਗੇ, ਨਾਲ ਕੱਪੜੇ ਸੁਕਾਵਾਂਗੇ, ਧੋਵਾਂਗੇ, ਧੁੱਪੇ ਹੀ ਰਵਾਂਗੇ ਅੱਜ। ਵਿਟਾਮਿਨ ਡੀ ਮਿਲੂਗਾ, ਵਿਟਾਮਿਨ ਡੀ ਦੀ ਕਮੀ ਹੋਈ ਪਈ ਸੀ।
ਤੇ ਇੱਧਰ ਹੁਣ ਆਪਾਂ ਡਾਹ ਲਿਆ ਮੰਜਾ ਧੁੱਪੇ, ਨਾਲ ਧੁੱਪੇ ਬੈਠਾਂਗੇ, ਧੁੱਪ ਸੇਕਾਂਗੇ, ਨਾਲ ਕੱਪੜੇ ਜਿਹੜੇ ਸੁੱਕ ਜਾਣਗੇ ਨਾਲ ਦੀ ਨਾਲ ਮੰਜੇ 'ਤੇ ਬੈਠ ਕੇ ਆਪਾਂ ਤੈਅ ਕਰਾਂਗੇ। ਅਤੇ ਜਿਹੜੇ ਕੱਪੜੇ ਮਾਰਨਿੰਗ ਧੋਤੇ ਸੀ, ਮੈਂ ਰਾਤ ਮਸ਼ੀਨ 'ਚ ਲੋਡ ਕਰੇ ਸੀਗੇ, ਇਹ ਮਾਰਨਿੰਗ 'ਚ ਧੋਤੇ ਗਏ ਸੀ, ਇਹ ਮੈਂ ਸੁੱਕਣੇ ਤਾਂ ਪਾਤੇ ਸੀ ਉਹਦੀ। ਅਤੇ ਇਹਨਾਂ ਦੀ ਕਰਦੇ ਅਲਟਾ ਪਲਟੀ, ਜਿਵੇਂ ਹੁਣ ਧੁੱਪ ਹੈ ਤਾਂ ਇੱਦਾਂ ਅਲਟਾ ਪਲਟੀ ਕਰਕੇ ਫਿਰ ਸੁੱਕਣਗੇ। ਜੇ ਆਪਾਂ ਇਹਨਾਂ ਨੂੰ ਮੁੜ ਕੇ ਆਪਾਂ ਹੱਥ ਹੀ ਨਹੀਂ ਲਾਵਾਂਗੇ ਤਾਂ ਫਿਰ ਥੋੜ੍ਹਾ ਮੁਸ਼ਕਲ ਹੋ ਜਾਂਦਾ ਕੱਪੜੇ ਸੁਕਾਉਣਾ। ਇਹਨਾਂ ਨੂੰ ਅਲਟਾ ਪਲਟੀ ਕਰ ਦਾਂਗੇ।
ਆਹ ਦੇਖੋ, ਧੁੱਪ ਦਾ ਪੂਰਾ ਲਾਲਚ ਲਿਆ ਜਾ ਰਿਹਾ। ਆਹ ਚੀਜ਼ ਤਾਂ ਧੁੱਪੇ ਖਾਣ ਦਾ ਮਜ਼ਾ ਆਉਂਦਾ, ਠੰਡ 'ਚ ਤਾਂ ਖਾਣ ਦਾ ਮਜ਼ਾ ਨਹੀਂ ਆਉਂਦਾ। ਠੀਕ ਹੈ, ਮਜਬੂਰੀ 'ਚ ਖਾਣੀ ਪੈਂਦੀ ਹੈ, ਖਾਣਾ ਪੈਂਦਾ ਫਰੂਟ, ਪਰ ਧੁੱਪ ਵਰਗੀ ਮੌਜ ਨਹੀਂ। ਜਿਵੇਂ ਧੁੱਪੇ ਬਹਿ ਕੇ ਵਧੀਆ ਲੱਗਦਾ ਖਾਣਾ, ਉਵੇਂ ਨਹੀਂ ਵਧੀਆ ਲੱਗਦਾ। ਲਓ ਜੀ, ਆਪਾਂ ਲੈ ਲਿਆ ਪੂਰਾ ਲਾਹਾ। ਆਹ ਹੋ ਗਏ ਕੱਪੜੇ, ਉਹ ਸੌਰੀ, ਆਹ ਹੋ ਗਏ ਭਾਂਡੇ ਸਾਫ਼ ਕਰਨ ਵਾਲੇ ਟਾਵਲ। ਆਹ ਕੱਪੜੇ ਸਾਰੇ ਹੁਣ ਮੈਂ ਸੈਮੀ ਧੋਤੇ ਅੱਧੇ ਤੇ ਵਿੱਚ ਉਰੇ ਤੱਕ। ਆਹ ਕੱਪੜੇ ਸੈਮੀ ਧੋਤੇ ਨਾ, ਇੱਧਰ ਫੁੱਲੀ ਧੋਤੇ ਹੋਏ ਨੇ। ਆਹ ਹੋ ਗਏ ਕਿਚਨ ਦੇ ਟਾਵਲ ਹੱਥ ਪੂੰਝਣ ਵਾਲੇ, ਮੈਂ ਇਕੱਠੇ ਕਰੀ ਜਾਂਦੀ ਸੀਗੀ ਵੀ ਚਲ ਜਿੱਦੇ ਧੁੱਪ ਨਿਕਲੂ ਉੱਦੇ ਧੋਵਾਂਗੇ। ਤੇ ਆਹ ਹੋ ਗਿਆ ਆਪਣੇ ਪੌਣੇ, ਉਧਰ ਆ ਗਈ ਟਰੈਕਟਰ ਦੀ ਆਵਾਜ਼। ਆਹ ਹੋ ਗਿਆ ਆਪਣੇ ਪੌਣੇ। ਪੌਣੇ ਵੀ ਮੇਰਾ ਨਾ ਧੁੱਪ 'ਚ ਹੀ ਧੋਣ ਨੂੰ ਜੀ ਕਰਦਾ, ਊਂ ਜੀ ਨਹੀਂ ਕਰਦਾ ਹੈਗਾ। ਹੁਣ ਧੁੱਪੇ ਜਿਹੜੇ ਕੋਈ ਦਾਗ ਦੂਗ ਹੁੰਦੇ ਹਲਦੀ ਦੇ, ਵਧੀਆ ਸਾਫ਼ ਹੁੰਦੇ, ਚਿੱਟੇ ਨਿਕਲੇ ਹੁੰਦੇ ਨੇਗੇ ਤੇ ਸਮੈਲ ਨਹੀਂ ਰਹਿੰਦੀ ਕਿਸੇ ਤਰ੍ਹਾਂ ਦੀ। ਅੱਜ ਦਾ ਪੂਰਾ ਲਾਹਾ ਲਿਆ ਜਾ ਰਿਹਾ ਧੁੱਪ ਦਾ।
ਤੇ ਹੁਣ ਆਪਾਂ ਹੋ ਗਏ ਵਿਹਲੇ, ਕੱਪੜਿਆਂ ਦਾ ਕੰਮ ਖਤਮ, ਧੁੱਪੇ ਸੁੱਕੀ ਜਾਣਗੇ। ਇੱਧਰ ਹੋ ਗਿਆ ਆਪਣਾ ਲੰਚ ਰੈਡੀ। ਮੋਠਾਂ ਦੀ ਦਾਲ, ਘਿਓ ਪਾਇਆ ਵਿੱਚ, ਗੋਭੀ ਗਾਜਰ ਦਾ ਅਚਾਰ ਤੇ ਬਾਹਰ ਧੁੱਪੇ ਬਹਿ ਕੇ ਕਰਦੇ ਅੱਜ ਲੰਚ। ਮਸਾਂ ਧੁੱਪ ਨਿਕਲੀ ਅੱਜ ਸੱਚੀ। ਧੁੱਪੇ ਬਹਿਣਾ, ਪੂਰਾ ਧੁੱਪ ਦਾ ਜਿਵੇਂ ਲਾਹਾ ਲੈਣਾ। ਧੁੱਪੇ ਬਹਿ ਕੇ ਕਰਦੇ ਆ ਲੰਚ। ਧੁੱਪੇ ਬੈਠੇ ਬੈਠੇ ਨੇ ਆਪਾਂ ਕੱਟਤੇ ਮਟਰ, ਨਾਲ ਕੱਟਤੀਆਂ ਗਾਜਰਾਂ। ਚਾਹੇ ਗਾਜਰ ਮਟਰ ਬਣਾਓ, ਆਲੂ ਮਟਰ ਬਣਾਓ, ਕੁਛ ਮਰਜ਼ੀ ਬਣਾਓ। ਦੋ ਸਬਜ਼ੀਆਂ ਹੋ ਗਈਆਂ ਤਿਆਰ। ਧੁੱਪ ਦਾ ਪੂਰਾ ਅੱਜ ਲਾਲਚ ਹੋਇਆ। ਹੁਣ ਆਪਾਂ ਖਾਂਦੇ ਹਾਂ ਚੌਲਾਂ ਵਾਲੀ ਪਿੰਨੀ। ਭੇਜੀਆਂ ਸੀ ਮੰਮੀ ਨੇ, ਮੇਰੀਆਂ ਨੇ ਫੇਵਰੇਟ ਚੌਲਾਂ ਵਾਲੀਆਂ ਪਿੰਨੀਆਂ, ਪਰ ਮੈਂ ਖਾਂਦੀ ਅੱਧੀ ਹੁੰਦੀ ਇੱਕ ਵਾਰੀ 'ਚ ਬਸ, ਜ਼ਿਆਦਾ ਨਹੀਂ, ਜ਼ਿਆਦਾ ਵੀ ਲਾਲਚ ਨਹੀਂ ਕਰਨਾ ਹੈਗਾ ਖਾਣ ਦਾ, ਅੱਧੀ ਹੀ ਖਾਣੀ ਆ। ਹੁਣ ਮੈਂ ਕਰ ਰਹੀ ਹਾਂ ਆਪਣੇ ਲਈ ਚਾਹ। ਚਾਹ ਨਾਲ ਖਾਵਾਂਗੇ ਪੰਜੀਰੀ। ਅੱਜ ਬਹੁਤ ਵਧੀਆ ਧੁੱਪ ਨਿਕਲ ਗਈ, ਧੁੱਪ ਨੇ ਦਿਲ ਖੁਸ਼ ਕਰਤਾ ਅੱਜ। ਕੱਪੜੇ ਵੀ ਸਾਰੇ ਆਲਮੋਸਟ ਸੁੱਕ ਗਏ, ਬਸ ਇਕੱਲੇ ਮੋਟੇ ਪਜਾਮੇ ਨੇ ਬਾਹਰ, ਨੇਫੇ ਉਹਨਾਂ ਦੇ ਗਰਮ ਨੇ, ਉਹ ਸੌਰੀ ਗਿੱਲੇ ਨੇ ਨੇਫੇ ਉਹਨਾਂ ਦੇ ਮੋਟੇ ਪਜਾਮਿਆਂ ਦੇ। ਅਤੇ ਬਹੁਤ ਵਧੀਆ ਕੱਪੜੇ ਸੁੱਕ ਗਏ, ਦਿਲ ਖੁਸ਼ ਹੋ ਗਿਆ। ਨਹੀਂ ਤਾਂ ਕੱਪੜੇ ਅੰਦਰ ਪਾ ਬਹੁਤ ਕੰਮ ਜਿਹਾ ਉਲਝੇ ਰਹਿੰਦਾ ਕੱਪੜੇ ਨਾਲ। ਅੱਜ ਧੁੱਪ ਲਾ ਕੇ ਤਾਂ ਬਹੁਤ ਹੀ ਵਧੀਆ ਦਿਨ ਲੰਘ ਗਿਆ।
ਅਤੇ ਹੁਣ ਸ਼ਾਮ ਨੂੰ ਨਾ ਅੱਜ ਕੱਪੜੇ ਸੁੱਕ ਗਏ ਸੀਗੇ, ਅੱਜ ਧੁੱਪ ਨਿਕਲੀ ਤਾਂ ਕਰਕੇ ਸੁੱਕ ਗਏ, ਨਹੀਂ ਤਾਂ ਇਹ ਬਹੁਤ ਦਿਨਾਂ ਬਾਅਦ, ਬਹੁਤ ਐਂ ਲੱਗਦਾ ਵੀ ਜਿਵੇਂ ਬਹੁਤ ਮਹੀਨਾ ਬਾਅਦ ਅੱਜ ਧੁੱਪ ਨਿਕਲੀ ਹੋਵੇ। ਅਤੇ ਕੱਪੜੇ ਟਾਈਮ ਸਿਰ ਸੁੱਕ ਗਏ। ਹੁਣ ਸੰਭਾਲ ਰਹੇ ਹਾਂ ਕੱਪੜੇ। ਕੁਛ ਤਾਂ ਮੈਂ ਪਹਿਲਾਂ ਹੀ ਬਾਹਰ ਬੈਠੀ ਨੇ ਮੰਜੇ 'ਤੇ ਤੈਅ ਕਰਤੀ ਸੀ, ਅੰਦਰ ਰੱਖ ਗਈ, ਪਰ ਸੰਭਾਲਣ ਵਾਲੇ ਪਏ ਸੀ। ਕੁਛ ਮੋਟੇ ਕੱਪੜੇ ਜਿਹੜੇ ਹੁਣ ਲੇਟ ਸੁੱਕੇ ਨੇ, ਹੁਣ ਉਤਾਰ ਕੇ ਲੈ ਕੇ ਆਈ ਹਾਂ ਧੁੱਪੋਂ। ਇਹਨਾਂ ਨੂੰ ਕਰਾਂਗੇ ਤੈਅ, ਨਾਲ ਸੰਭਾਲਾਂਗੇ। ਤਾਂ ਅੱਜ ਇੱਕ ਨਾ ਕੋਈ ਕੱਪੜਾ ਪ੍ਰੈਸ ਵਾਲਾ ਨਹੀਂ ਹੈਗਾ ਫਾਈਨਲੀ ਕੋਈ ਵੀ, ਸਿਰਫ ਆਹ ਇੱਕ ਦਵਿੰਦਰ ਦੀ ਜੀਨਸ ਆ। ਮੈਂ ਸੋਚੀ ਸੀ ਪ੍ਰੈਸ ਨਾ ਮਾਰਾਂ, ਫਿਰ ਮੈਂ ਕਿਹਾ ਨਹੀਂ, ਪ੍ਰੈਸ ਮਾਰ ਹੀ ਦਊਂਗੀ, ਵਧੀਆ ਲੱਗੂ ਪ੍ਰੈਸ ਨਾਲ ਵੀ, ਆਹੀ ਇਕੱਲੀ ਆ। ਅਤੇ ਬਾਕੀ ਕੋਈ ਕੱਪੜਾ ਪ੍ਰੈਸ ਵਾਲਾ ਨਹੀਂ ਸੀ ਅੱਜ। ਅਤੇ ਅੱਜ ਕਿਚਨ 'ਤੇ ਮੈਂ ਪੌਣੇ ਵੀ ਧੋਤੇ, ਟੋਵਲ ਵੀ ਧੋਤੇ, ਭਾਂਡੇ ਸਾਫ਼ ਕਰਨ ਵਾਲੇ ਟੋਵਲ ਵੀ ਧੋਤੇ, ਸਭ ਕੁਝ ਸਾਫ਼ ਹੋ ਗਿਆ, ਜੋ ਕਿ ਮੈਨੂੰ ਧੁੱਪ 'ਚ ਹੀ ਧੋਣਾ ਵਧੀਆ ਲੱਗਦਾ ਵੀ ਧੁੱਪ ਹੋਵੇ ਤਾਂ ਉੱਦੇ ਮੈਂ ਕਿਚਨ ਦੇ ਪੌਣੇ ਵਗੈਰਾ ਟੋਵਲ ਧੋਵਾਂ ਤਾਂ ਕਿ ਕਿਸੇ ਤਰ੍ਹਾਂ ਦੀ ਸਮੈਲ ਨਾ ਆਵੇ। ਅਤੇ ਅੱਜ ਕੱਪੜੇ ਸੁੱਕ ਗਏ, ਹੁਣ ਸੰਭਾਲਦੇ ਇਹਨਾਂ ਨੂੰ, ਪਹੁੰਚਾਉਂਦੇ ਆਪੋ ਆਪਣੇ ਟਿਕਾਣਿਆਂ 'ਤੇ। ਨਹੀਂ ਤਾਂ ਬਸ ਸਟੈਂਡ 'ਤੇ ਪਾ ਦਿਉ, ਸਟੈਂਡ ਅੰਦਰ ਖਿੱਚ ਲਓ, ਉੱਥੇ ਪਏ ਰਹਿੰਦੇ ਸੀ ਕੱਪੜੇ ਤਿੰਨ ਦਿਨ ਚਾਰ ਦਿਨ ਐਂ ਲਮਕੀ ਜਾਂਦੇ ਸੀਗੇ। ਐਂ ਲੱਗਦਾ ਸੀ ਇਹ ਕੰਮ ਪਤਾ ਨਹੀਂ ਕਿੱਦੇ ਮੁੱਕੂਗਾ। ਚਲੋ ਅੱਜ ਵਧੀਆ ਧੁੱਪ ਲੱਗ ਗਈ ਅਤੇ ਹੁਣ ਤਾਂ ਚਲੋ ਧੁੱਪਾਂ ਪਿਆ ਹੀ ਕਰਨਗੀਆਂ, ਉਮੀਦ ਤਾਂ ਹੀ ਆ ਵੀ ਧੁੱਪਾਂ ਪਿਆ ਕਰਨਗੀਆਂ। ਬਾਕੀ ਹੁਣ ਦੋ ਤਿੰਨ ਦਿਨ ਲੰਘ ਜਾਣਗੇ, ਨਹੀਂ ਕੱਪੜੇ ਹੋਣਗੇ ਧੋਣ ਵਾਲੇ, ਇੰਨੇ ਚਲੋ ਧੁੱਪਾਂ ਨਿਕਲਣ ਲੱਗ ਜਾਣਗੀਆਂ ਲੋਹੜੀ ਤੋਂ ਬਾਅਦ। ਪਹਿਲਾਂ ਤਾਂ ਮੇਰੀ ਸਲਾਹ ਨਹੀਂ ਸੀ, ਫਿਰ ਜਦੋਂ ਧੁੱਪ ਨਿਕਲੀ ਫਿਰ ਮੈਂ ਉਸ ਤੋਂ ਬਾਅਦ ਕੁਛ ਕੱਪੜੇ ਹੋਰ ਧੋਤੇ ਗਏ, ਕਿਚਨ ਵਾਲੇ ਟੋਵਲ ਪੌਣੇ ਵੀ ਧੋਤੇ ਗਏ। ਜੇ ਧੁੱਪ ਨਾ ਨਿਕਲਦੀ ਫਿਰ ਤਾਂ ਮੈਂ ਨਹੀਂ ਧੋਣੇ ਸੀ ਇੰਨੇ ਕੱਪੜੇ। ਚਲੋ ਧੁੱਪ ਨੇ ਅੱਜ ਕੰਮ ਬਹੁਤ ਵਧੀਆ ਹੋ ਗਿਆ, ਧੁੱਪ ਕਰਕੇ ਕੱਪੜੇ ਕਾਫੀ ਧੋਤੇ ਗਏ। ਬਾਕੀ ਕਿਚਨ ਦੇ ਪੌਣੇ ਟੋਵਲ ਕਾਫੀ ਇਕੱਠੇ ਹੋਏ ਪਏ ਸੀ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਬਹੁਤ ਹਲਕਤ ਆਉਂਦੀ ਸੀ, ਮੈਨੂੰ ਐਂ ਸੀ ਮੈਂ ਕਦੋਂ ਧੋਵਾਂ ਇਹਨਾਂ ਨੂੰ, ਕਦੋਂ ਧੋਵਾਂ, ਅਤੇ ਧੋਤੇ ਗਏ। ਉਹਨੇ ਕੱਪੜੇ ਪਹੁੰਚਾ ਦਿੰਦੇ ਆਪਾਂ ਆਪਣੀ ਜਗ੍ਹਾ 'ਤੇ।
ਰਹਿ ਗਏ ਮੇਰੇ ਪੋਣੇ ਅਤੇ ਕਿਚਨ ਵਾਲੇ ਟੋਵਲ ਤੈਅ ਕਰਨ ਵਾਲੇ। ਇਹ ਪੋਣੇ ਨੇ ਮੈਂ ਇੱਦਾਂ ਬੈੱਡ 'ਤੇ ਨਹੀਂ ਮੈਂ ਰੱਖਣ ਦਿੰਦੀ ਹੁੰਦੀ ਰੱਖਦੀ ਹੁੰਦੀ ਪੋਣੇ ਸਿੱਧੇ ਡਾਇਰੈਕਟ। ਨੀਚੇ ਪਹਿਲਾਂ ਮੈਂ ਕਿਚਨ ਵਾਲਾ ਟੋਵਲ ਵਿਛਾਇਆ, ਫਿਰ ਮੈਂ ਪੋਣਾ ਰੱਖਿਆ, ਕਿਉਂਕਿ ਬੈੱਡ 'ਤੇ ਦੇਖੋ ਆਪਾਂ ਬਹਿੰਦੇ ਹਾਂ, ਆਪਾਂ ਪੈਰ ਵੀ ਉੱਪਰ ਰੱਖਦੇ ਹਾਂ ਨਾ, ਮੈਨੂੰ ਤਾਂ ਇੱਦਾਂ ਅਲਕਤ ਆਉਂਦੀ। ਮੈਂ ਫਿਰ ਕਿਚਨ ਵਾਲੇ ਪੋਣੇ ਵੀ ਧੋਣੀ, ਮੈਂ ਰਸੋਈ ਦੇ ਭਾਂਡੇ 'ਚ ਹੀ ਪਾਣੀ ਪਾ ਕੇ ਫਿਰ ਭਿਉਂਦੀ ਹੁੰਦੀ ਹਾਂ। ਇੱਦਾਂ ਮੈਂ ਕਿਸੇ ਵੀ ਮੱਗ ਬਾਲਟੀ 'ਚ ਮੈਂ ਪਾਣੀ ਪਾ ਲਾਂ, ਮੈਨੂੰ ਬਹੁਤ ਅਲਕਤ ਆਉਂਦੀ ਹੈ। ਪੋਣੇ ਨਹੀਂ ਮੈਂ ਕਦੇ ਵੀ ਹੋਰ ਭਾਂਡੇ ਵਿੱਚ ਪਾਏ। ਕੋਈ ਕਿਚਨ ਦਾ ਹੀ ਵੱਡਾ ਭਾਂਡਾ ਲੈ ਕੇ ਕੋਈ ਅਤੇ ਉਹਦੇ ਵਿੱਚ ਹੀ ਮੈਂ ਡਿੱਪ ਕਰਦੀ ਹੁੰਦੀ ਹਾਂ ਅਤੇ ਫਿਰ ਧੋਂਦੀ ਹੁੰਦੀ ਹਾਂ ਮੈਂ। ਇੱਦਾਂ ਨਹੀਂ ਵੀ ਜਿੱਥੇ ਮਰਜ਼ੀ ਧੋ ਲਓ ਇਹਨਾਂ ਨੂੰ, ਜਿਹੜੀ ਮਰਜ਼ੀ ਬਾਲਟੀ 'ਚ ਪਾ ਲਓ, ਐਂ ਨਹੀਂ। ਇਸ ਲਈ ਮੈਂ ਡਾਇਰੈਕਟ ਇਹ ਬੈੱਡ 'ਤੇ ਨਹੀਂ ਮੈਂ ਤੈਅ ਕਰ ਰਹੀ ਹੈਗੀ, ਨੀਚੇ ਪਹਿਲਾਂ ਕਿਚਨ ਵਾਲਾ ਟੋਵਲ ਵਿਛਾਇਆ। ਔਰ ਹੋਣਾ ਵੀ ਚਾਹੀਦਾ ਨਾ, ਇਹ ਪੌਣਿਆਂ 'ਚ ਆਪਾਂ ਦੇਖੋ ਫੁਲਕਾ ਰੱਖਣਾ ਖਾਣਾ, ਅਤੇ ਇਹ ਨਹੀਂ ਹੁੰਦਾ ਵੀ ਜਿੱਥੇ ਮਰਜ਼ੀ ਇਹਨਾਂ ਨੂੰ ਤੁਸੀਂ ਰੱਖ ਲਓ। ਅਤੇ ਕਿਚਨ ਵਾਲੇ ਟੋਵਲ ਵੀ ਇਕੱਠੇ ਕਰੇ ਪਏ ਸੀਗੇ, ਇਹ ਵੀ ਨਹੀਂ ਮੈਂ ਧੋਤੇ ਸੀ, ਜਿਹੜਾ ਗੰਦਾ ਹੁੰਦਾ ਸੀ ਬਾਹਰ ਹੀ ਰੱਖੇ ਹੁੰਦੀ ਸੀ, ਇਕੱਠੇ ਕਰੀ ਜਾਂਦੀ ਸੀ ਵੀ ਚਲੋ ਜਿੱਦੇ ਧੁੱਪ ਨਿਕਲੂਗੀ ਧੋਵਾਂਗੇ। ਅਤੇ ਅੱਜ ਫਾਈਨਲੀ ਸੂਰਜ ਦੇਵਤਾ ਨੂੰ ਦਰਸ਼ਨ ਦਿੱਤੇ ਅਤੇ ਬਹੁਤ ਸਾਰੇ ਕੰਮ ਬਣ ਗਏ।
ਟਾਈਮ ਹੋ ਰਿਹਾ ਪੰਜ ਵਜੇ ਦਾ। ਮੈਂ ਆਈ ਹਾਂ ਵਾਕ ਕਰਕੇ ਅਤੇ ਇੱਥੇ ਬੈਠੀ ਹਾਂ, ਮੈਂ ਨਾਲ ਜਾਂਦੀ ਮੰਜਾ ਖੜ੍ਹਾ ਕਰ ਜੂੰਗੀ। ਲੈ ਕੇ ਆਈ ਹਾਂ ਪਾਣੀ ਦਾ ਗਲਾਸ, ਗਰਮ ਕਰਕੇ ਪਾਣੀ ਪੀਂਦੇ ਹਾਂ। ਫਿਰ ਮੈਂ ਅੰਦਰ ਜਾ ਕੇ ਬਣਾਉਂਗੀ ਦਾਲ ਪਾਲਕ, ਦਾਲ ਪਾਲਕ, ਮਸੂਰ ਦੀ ਦਾਲ ਅਤੇ ਪਾਲਕ ਮਿਕਸ ਕਰਕੇ ਦੋਨੇ ਚੀਜ਼ਾਂ ਇਕੱਠੀਆਂ ਬਣਾਉਂਗੀ। ਮੂੰਗੀ ਨਹੀਂ ਪਾਉਂਦੀ, ਇਕੱਲੀ ਮਸਰੀ ਪਾਉਂਗੀ। ਸਰਦੀਆਂ 'ਚ ਨਾ ਬਹੁਤ ਵੱਡੀ ਪ੍ਰੋਬਲਮ ਆਉਂਦੀ, ਆਪਾਂ ਪਾਣੀ ਦੀ ਕੁਆਂਟਿਟੀ ਆਪਣੀ ਘਟਾ ਲੈਂਦੇ ਹਾਂ, ਪਾਣੀ ਨਹੀਂ ਪੂਰਾ ਪੀਤਾ ਜਾਂਦਾ ਹੈਗਾ, ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਪਾਣੀ ਪੀਣਾ ਬਹੁਤ ਜ਼ਿਆਦਾ ਔਖਾ ਲੱਗਦਾ ਠੰਡ ਵਿੱਚ। ਜਦੋਂ ਯਾਦ ਆਉਂਦਾ ਨਾ, ਫਿਰ ਮੈਂ ਇਕੱਠੇ ਦੋ ਗਲਾਸ ਵੀ ਪੀ ਲੈਂਦੀ ਹਾਂ। ਕਈ ਵਾਰ ਤਾਂ ਆਪਾਂ ਬਹਿ ਜਾਂਦੇ, ਉੱਠ ਕੇ ਦਿਲ ਹੀ ਨਹੀਂ ਕਰਦਾ ਵੀ ਗਰਮ ਕਰਕੇ ਪਾਣੀ ਪੀਏ। ਤੇ ਪੀਂਦੇ, ਮੈਂ ਕਿਹਾ ਪਾਣੀ ਦਾ ਗਲਾਸ ਪੀ ਲਾਂ, ਫਿਰ ਕੰਮ ਲੱਗਾ। ਜੇ ਇੱਕ ਵਾਰ ਕੰਮ ਲੱਗ ਗਏ ਤਾਂ ਫਿਰ ਘੋਲ ਹੋ ਜਾਂਦੀ ਹੈ, ਪੀਂਦੇ ਪੀਂਦੇ ਬਸ ਐਂ ਟਾਈਮ ਲੰਘ ਜਾਂਦਾ।
ਅਤੇ ਹੁਣ ਸ਼ਾਮ ਨੂੰ ਮੈਂ ਬਣਾਉਣੀ ਸੀ ਦਾਲ ਪਾਲਕ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦਾ। ਸਿਮਰ ਗੋਸਲ ਦਾ ਮੈਸੇਜ ਆਇਆ ਸੀ ਕਿ ਉਹਨਾਂ ਦਾ ਕਮੈਂਟ ਆਇਆ ਸੀ ਕਿ ਮੇਰੇ ਨਾਲ ਸ਼ੇਅਰ ਕਰੋ ਰੈਸਪੀ। ਮੈਂ ਲੈ ਰਹੀ ਹਾਂ ਮਸਰੀ ਦਾਲ, ਇੱਕ ਹੁੰਦੀ ਮੂੰਗੀ ਮਸਰੀ, ਬਿਨਾਂ ਛਿਲਕੇ ਤੋਂ ਮਸਰੀ ਹੈ। ਲਸਣ ਅਤੇ ਪਿਆਜ਼ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਅਤੇ ਪਾਲਕ ਕੱਟ ਲਿਆ। ਮੈਂ ਸਿਰਫ ਇੱਕ ਵੱਡਾ ਬਾਊਲ ਬਣਾਉਣਾ ਗਾ, ਯਾਨੀ ਕਿ ਦੋ ਕੌਲੀਆਂ ਦਾਲ ਦੀਆਂ ਬਣ ਜਾਣਗੀਆਂ ਇਹਦੇ ਵਿੱਚੋਂ। ਬਸ ਇਹ ਤਿੰਨ ਚੀਜ਼ਾਂ ਆਪਾਂ ਲੈਣੀਆਂ, ਲਸਣ, ਪਿਆਜ਼, ਦਾਲ ਅਤੇ ਪਾਲਕ। ਮੇਰਾ ਤਰੀਕਾ ਇਹ ਬਣਾਉਣ ਦਾ, ਬਾਕੀ ਤੁਸੀਂ ਤੜਕਾ ਲਗਾ ਸਕਦੇ ਹੋ। ਮੈਂ ਤੜਕਾ ਨਹੀਂ ਲਗਾਉਂਦੀ, ਮੈਂ ਇੱਕ ਬੂੰਦ ਵੀ ਆਇਲ ਦੀ ਨਹੀਂ ਪਾਉਂਦੀ ਰੈਸਪੀ ਵਿੱਚ। ਤੜਕਾ ਨਹੀਂ ਲਗਾਵਾਂਗੇ, ਇਹ ਨਹੀਂ ਹੈਗਾ ਦਾਲ ਸਵਾਦ ਨਹੀਂ ਬਣੂਗੀ, ਦਾਲ ਬਹੁਤ ਜ਼ਿਆਦਾ ਟੇਸਟੀ ਕਰਾਰੀ ਬਣਦੀ ਆ। ਖਾਣ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਤੜਕਾ ਲਾਇਆ ਕਿ ਨਾ ਲਾਇਆ। ਦਵਿੰਦਰ ਤਾਂ ਖਾਂਦੇ ਨਹੀਂ ਹੈਗੇ ਪਾਲਕ ਵਗੈਰਾ, ਪਰ ਮੈਨੂੰ ਇਸ ਤਰ੍ਹਾਂ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ। ਤੁਸੀਂ ਜ਼ਰੂਰ ਬਣਾ ਕੇ ਦੇਖੋ ਇੱਕ ਵਾਰ, ਵਧੀਆ ਲੱਗੂਗੀ। ਜੇ ਤੜਕਾ ਲਾਉਣਾ ਹੋਇਆ ਤੜਕਾ ਲਗਾ ਲਿਓ, ਨਹੀਂ ਲਗਾਉਂਗੇ ਤਾਂ ਵੀ ਬਹੁਤ ਟੇਸਟੀ ਲੱਗਦੀ ਆ। ਤੁਹਾਨੂੰ ਐਂ ਲੱਗੂ ਜਿਵੇਂ ਤੜਕਾ ਲਗਾਇਆ ਹੁੰਦਾ, ਕਰਾਰੀ ਬਹੁਤ ਬਣਦੀ ਔਰ ਪਾਲਕ ਵੀ ਖਾਧਾ ਜਾਂਦਾ ਇਸ ਤਰ੍ਹਾਂ। ਨਹੀਂ ਕਈਆਂ ਨੂੰ ਪਾਲਕ ਖਾਣਾ ਔਖਾ ਲੱਗਦਾ, ਜੇ ਤੁਸੀਂ ਇਸ ਤਰੀਕੇ ਨਾਲ ਖਾਓਗੇ ਨਾ ਦਾਲ ਪਾਲਕ ਬਣਾ ਕੇ, ਤਾਂ ਪਾਲਕ ਵੀ ਖਾਧਾ ਜਾਊਗਾ, ਪ੍ਰੋਟੀਨ ਵੀ ਮਿਲੂਗਾ ਤੁਹਾਨੂੰ ਨਾਲ, ਜਿਹੜੇ ਪਾਲਕ ਦੇ ਤੁਹਾਨੂੰ ਗੁਣ ਮਿਲਣਗੇ ਉਹ ਤਾਂ ਮਿਲਣਗੇ ਮਿਲਣਗੇ, ਹੈ ਨਾ। ਬਹੁਤ ਜ਼ਿਆਦਾ ਟੇਸਟੀ ਰੈਸਪੀ ਬਣਦੀ ਹੈ। ਮੈਂ ਮੋਸਟਲੀ ਇਹ ਰੈਸਪੀ ਡਿਨਰ 'ਚ ਹੀ ਬਣਾਉਂਦੀ ਹੁੰਦੀ ਹਾਂ ਆਪਦੇ ਲਈ।
ਕੁੱਕਰ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਦਾਲ ਪਾਤੀ, ਨਮਕ, ਮਿਰਚ, ਹਲਦੀ, ਮਸਾਲੇ ਜੋ ਵੀ ਪਾਉਣੇ ਸਭ ਉਹ ਐਡ ਕਰਤੇ, ਪਾਲਕ ਪਾਤਾ, ਲਸਣ ਪਿਆਜ਼ ਪਾਤਾ ਵਿੱਚ ਹੀ। ਬਸ ਇਹ 'ਚ ਮੈਂ ਓਇਲ ਨਹੀਂ ਵਿੱਚ ਬਿਲ ਪਾਉਂਦੀ ਬਿਲਕੁਲ ਵੀ ਰੈਸਪੀ ਵਿੱਚ, ਇਹ ਓਇਲ ਫਰੀ ਬਣਾਉਂਦੀ ਹੁੰਦੀ ਹਾਂ। ਅਤੇ ਇਹਨੂੰ ਲਵਾ ਦੂੰਗੀ ਦੋ ਵਿਸਲਸ ਬਸ, ਅਤੇ ਆਪਣੀ ਦਾਲ ਬਣ ਕੇ ਹੋ ਜੂਗੀ ਫਿਰ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ, ਕਿਉਂਕਿ ਕੋਈ ਵੀ ਚੀਜ਼ ਜੋ ਟਰਾਈ ਕਰਨ ਫਿਰ ਹੀ ਪਤਾ ਲੱਗਦਾ ਉਹਦਾ। ਅਤੇ ਹੁਣ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਸੀਗੀਆਂ ਉਹ ਮੈਂ ਪਾ ਦਾਂ ਕੰਟੇਨਰਸ ਵਿੱਚ, ਕਿਉਂਕਿ ਧੁੱਪ ਦਾ ਵੀ ਅੱਜ ਲਾਲਚ ਹੋ ਗਿਆ ਨਾ, ਠੰਡ 'ਚ ਸਬਜ਼ੀ ਕੱਟਣੀ, ਮਟਰ ਕੱਢਣੇ, ਇਹ ਵੀ ਕੰਮ ਵੀ ਔਖਾ ਲੱਗਦਾ। ਠੰਡ ਠੰਡੀਆਂ ਸਬਜ਼ੀਆਂ ਲੱਗਦੀਆਂ ਨੇ। ਧੁੱਪੇ ਬਹਿ ਕੇ ਆਪਾਂ ਕੱਟ ਲਈਆਂ ਸਬਜ਼ੀਆਂ, ਮਟਰ ਕੱਢ ਲਏ, ਇਹਨਾਂ ਨੂੰ ਡੱਬੇ ਵਿੱਚ ਪਾ ਕੇ ਰੱਖ ਦਾਂਗੇ। ਦੇਖਾਂਗੇ ਜਦੋਂ ਕੁਛ ਬਣਾਉਣਾ ਹੋਊਗਾ, ਚਲੋ ਆਪਾਂ ਬਣਾ ਲਾਂਗੇ, ਫਿਰ ਆਪਣੇ ਕੋਲ ਆਪਸ਼ਨ ਹੋਣੀ ਚਾਹੀਦੀ ਹੈ। ਫਿਰ ਚਾਹੇ ਸਵੇਰੇ ਵੀ ਸਬਜ਼ੀ ਬਣਾਉਣੀ ਪੈ ਜਾਏ, ਐਂ ਨਹੀਂ ਹੁੰਦਾ ਵੀ ਹਾਏ ਸਬਜ਼ੀ ਕੱਟਣੀ ਆ, ਹਾਏ ਮਟਰ ਕੱਢਣੇ ਨੇ। ਚੀਜ਼ ਆਪਣੀ ਤਿਆਰ ਹੋਵੇ, ਸਬਜ਼ੀ ਕੱਟ ਕੇ ਤਿਆਰ ਹੋਈ, ਫਟਾਫਟ ਆਪਾਂ ਤੜਕਾ ਲਗਾਓ ਅਤੇ ਬਣਾਓ। ਇਹ ਹਰੀਆਂ ਮਿਰਚਾਂ ਨਾ ਸਬਜ਼ੀ ਵਿੱਚੋਂ ਨਿਕਲਦੀਆਂ ਨੇ, ਮੈਂ ਤਾਂ ਕੱਚ ਦੇ ਗਲਾਸ ਵਿੱਚ ਪਾ ਕੇ ਰੱਖ ਲੈਂਦੀ ਹਾਂ ਫਰਿੱਜ ਦੀ ਵਿੰਡੋ ਵਿੱਚ, ਡੋਰ 'ਚ, ਈਜ਼ੀਲੀ ਇੱਥੋਂ ਚੱਕੋ ਅਤੇ ਯੂਜ਼ ਕਰੋ। ਅਤੇ ਹੁਣ ਜਿਹੜੇ ਭਾਂਡੇ ਪਏ ਨੇ ਟੋਕਰੇ ਵਿੱਚ ਧੋਤੇ, ਇਹਨਾਂ ਨੂੰ ਚੱਕੂੰਗੀ ਤਾਂ ਕਿ ਜਿਹੜੇ ਹੋਰ ਭਾਂਡੇ ਹੋਏ ਨੇ ਫਿਰ ਉਹ ਧੋ ਕੇ ਮੈਂ ਰੱਖ ਸਕਾਂ। ਇਹਨਾਂ ਨੂੰ ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਕੇ ਇਹ ਰੱਖ ਦੂੰਗੀ। ਇਹ ਵੀ ਇੱਕ ਕੰਮ ਹੀ ਹੋ ਜਾਂਦਾ ਹੈ ਨਾ, ਕੰਮ ਆਪਾਂ ਪਰ ਗਿਣਦੇ ਨਹੀਂ ਹੈਗੇ ਇਹ ਜਿਹੇ ਨਿੱਕੇ ਮੋਟੇ ਕੰਮਾਂ ਨੂੰ, ਪਰ ਇਹ ਵੀ ਕੰਮ ਹੀ ਹੋ ਜਾਂਦਾ। ਜੋ ਉੱਪਰ ਇਹਨਾਂ ਦੇ ਗਿੱਲੇ ਭਾਂਡੇ ਰੱਖ ਦਾਂਗੇ, ਸੁੱਕੇ ਭਾਂਡੇ ਵੀ ਫਿਰ ਗਿੱਲੇ ਹੋ ਜਾਂਦੇ ਨੇ, ਆਪਣਾ ਕੰਮ 'ਚ ਵੱਜ ਜਾਂਦਾ, ਕਿਉਂਕਿ ਅੱਜ ਕੱਲ੍ਹ ਤਾਂ ਊਂ ਵੀ ਇੰਨੀ ਟਾਈਮ ਲਗਾ ਕੇ ਸੁੱਕਦੇ ਨੇ ਭਾਂਡੇ। ਅਤੇ ਉਸ ਕਰਕੇ ਇਹ ਹੁੰਦਾ ਕਿ ਇਹ ਅਗਲੇ ਭਾਂਡੇ ਚੱਕੇ ਜਾਣ, ਫਿਰ ਨੈਕਸਟ ਧੋ ਕੇ ਰੱਖੇ ਜਾਣ। ਮੇਰੇ ਵੱਲੋਂ ਮੇਰੀ ਪਿਆਰੀ YouTube family ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਲੱਖ ਲੱਖ ਵਧਾਈਆਂ ਲੋਹੜੀ ਦੀਆਂ। ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ, ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੁਹਾਡੇ ਸਾਰੇ ਸੁਪਨੇ ਪੂਰੇ ਕਰਨ। ਇੱਕ ਵਾਰ ਫੇਰ ਮੇਰੇ ਵੱਲੋਂ ਤੁਹਾਨੂੰ ਲੋਹੜੀ 'ਤੇ ਬਹੁਤ ਬਹੁਤ ਮੁਬਾਰਕਾਂ। ਅਤੇ ਇੱਧਰ ਆਪਾਂ ਕਰਾਂਗੇ ਭਾਂਡਿਆਂ ਵਾਲਾ ਟੋਕਰੀ ਵਿਹਲੀ। ਟੋਕਰੀ ਵੀ ਮੇਰੀ ਧੋਣ ਵਾਲੀ, ਸਿੰਕ ਵੀ ਧੋਣ ਵਾਲੀ। ਬਸ ਉਹੀ ਗੱਲ, ਠੰਡ ਵਿੱਚ ਨਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਐਂ ਧੁੱਪਾਂ ਲੱਗਣ ਲੱਗ ਜਾਣ ਜਿਵੇਂ ਅੱਜ ਲੱਗੀਆਂ ਨਾ, ਬਹੁਤ ਸਾਰੇ ਕੰਮ ਕਰੀਏ ਫਿਰ। ਇੱਧਰ ਦੇਖੋ ਆਪਣੀ ਦਾਲ ਬਣ ਕੇ ਰੈਡੀ ਹੈ। ਬਾਕੀ ਤੁਸੀਂ ਕੰਸਿਸਟੈਂਸੀ ਇਹਦੀ ਆਪਣੇ ਅਕੋਰਡਿੰਗ ਰੱਖ ਸਕਦੇ, ਤੁਹਾਨੂੰ ਪਤਲੀ ਖਾਣੀ ਪਸੰਦ ਆ ਕਿ ਗਾੜ੍ਹੀ ਖਾ ਖਾਣੀ ਪਸੰਦ ਆ। ਮੈਨੂੰ ਬਹੁਤ ਜ਼ਿਆਦਾ ਪਤਲੀ ਅਤੇ ਬਹੁਤ ਜ਼ਿਆਦਾ ਸੁੱਕੀ ਡਰਾਈ ਜਿਹੀ ਦਾਲ ਨਹੀਂ ਪਸੰਦ, ਥੋੜ੍ਹੀ ਰਸੇ ਵਾਲੀ ਵਧੀਆ ਲੱਗਦੀ ਹੈ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਖਾਣ ਵਿੱਚ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਹੁਣ ਕਿਚਨ ਦਾ ਕੰਮ ਸਾਰਾ ਫਿਨਿਸ਼ ਸੀ, ਦਾਲ ਬਣੀ ਪਈ ਸੀ, ਆਟਾ ਵੀ ਮੇਰਾ ਗੁੰਨ੍ਹਿਆ ਪਿਆ ਸੀ। ਕੁਛ ਮੇਰੇ ਕੋਲ ਸਵੇਰੇ ਵਾਲੀ ਮੋਠਾਂ ਦੀ ਦਾਲ ਪਈ, ਸਵੇਰੇ ਮੈਂ ਦਾਲ ਬਣਾਈ ਸੀ, ਮੰਮੀ ਅਤੇ ਦਵਿੰਦਰ ਉਹ ਖਾਣਗੇ, ਮੈਂ ਇਹ ਵਾਲੀ ਦਾਲ ਖਾਊਂਗੀ। ਅਤੇ ਹੁਣ ਮੈਂ ਕਰ ਦੂੰ ਕਿਚਨ ਇੱਕ ਵਾਰ ਵਾਈਪ ਸਾਰੀ, ਕਿਉਂਕਿ ਇਸ ਤੋਂ ਬਾਅਦ ਮੈਂ ਸਿਰਫ ਫੁਲਕੇ ਬਣਾਉਂਗੀ। ਜਦੋਂ ਹੁਣ ਸ਼ਾਮ ਦਾ ਡਿਨਰ ਬਣੂਗਾ ਉਦੋਂ ਫੁਲਕੇ ਬਣਨਗੇ ਇਕੱਲੇ ਬਸ। ਫਿਰ ਉਸ ਤੋਂ ਪਹਿਲਾਂ ਮੈਨੂੰ ਐਂ ਹੁੰਦਾ ਇੱਕ ਵਾਰ ਕਿਚਨ ਸਾਰੀ ਸਾਫ਼ ਹੋਵੇ, ਤਾਂ ਕਿ ਮੈਂ ਆਪਣਾ ਫੁਲਕਿਆਂ ਦਾ ਸੈਟਅਪ ਚੱਕਣਾ, ਬੇਲਿੰਗ ਵਗੈਰਾ ਇੱਥੇ ਰੱਖ ਸਕਾਂ। ਵੈਸੇ ਵੀ ਸਾਫ਼ ਕਿਚਨ 'ਚ ਕੰਮ ਕਰਨ ਨੂੰ ਦਿਲ ਕਰਦਾ।
ਪਤਾ ਨਹੀਂ ਕਿੰਨੀ ਕੁ ਵਾਰ ਮੈਂ ਸ਼ੈਲਫ ਸਾਫ਼ ਕਰਦੀ ਹੋਊ ਦਿਨ 'ਚ।
ਟਾਈਮ ਹੋ ਰਿਹਾ ਪੌਣੇ ਅੱਠ ਦਾ। ਡਿਨਰ ਕਰਕੇ ਮੈਂ ਆਈ ਹਾਂ, ਕਿਚਨ ਕੁਚਨ ਕਲੀਨ ਕਰਕੇ ਤੁਹਾਨੂੰ ਕਰਦੇ ਵਿਹੜੇ ਵਿੱਚ ਵਾਕ। ਹੁਣ ਤਾਂ ਦਵਿੰਦਰ ਵੀ ਕਰਦੇ ਹੁੰਦੇ ਨੇ, ਪਰ ਅੱਜ ਅੱਜ ਉਹ ਪਹਿਲਾਂ ਵਾਕ ਕਰ ਗਏ, ਕਿਉਂਕਿ ਫਿਰ ਉਹ ਵੇਟ ਨਹੀਂ, ਕਹਿੰਦੇ ਅੱਜ ਨਹੀਂ ਮੈਥੋਂ ਵੇਟ ਹੁੰਦੀ, ਮੈਂ ਜਾਣਾ ਵਾਕ ਕਰਨ। ਤੇ ਮੈਂ ਕਿਚਨ ਕੁਚਨ ਕਲੀਨ ਕਰਕੇ ਆਉਂਦੀ ਹੁੰਦੀ, ਮੈਨੂੰ ਹੁੰਦਾ ਕਿਚਨ ਕਲੀਨ ਕਰਕੇ ਫੇਰ ਨਿਕਲਾਂ ਬਾਹਰ। ਤੇ ਉਹਨਾਂ ਟਾਈਮ 'ਚ ਉਹ ਵਾਕ ਕਰਕੇ ਅੰਦਰ ਆ ਗਏ, ਮੈਂ ਕਿਚਨ 'ਚੋਂ ਫ੍ਰੀ ਹੋਈ ਹਾਂ ਤੇ ਹੁਣ ਮੈਂ ਕਰ ਰਹੀ ਹਾਂ ਵਾਕ। ਮੈਂ ਕਿਹਾ ਮੈਂ ਤਾਂ ਆਪ ਕਰੂੰਗੀ, ਮੈਂ ਕਿਉਂ ਪਿੱਛੇ ਰਵਾਂ। ਅੱਜ ਠੰਡ ਘੱਟ ਆ, ਧੁੱਪ ਨਿਕਲੀ ਸੀ ਨਾ ਦਿਨੇ, ਠੰਡ ਤਾਂ ਹੈਗੀ ਆ, ਪਰ ਅੱਗੇ ਨਾਲੋਂ ਫਰਕ ਅੱਜ। ਦਿਨੇ ਧੁੱਪ ਰਹੀ, ਬਹੁਤ ਵਧੀਆ ਰਿਹਾ ਮੌਸਮ, ਕੱਪੜੇ ਕੁੱਪੜੇ ਸੁੱਕੇ, ਬਹੁਤ ਵਧੀਆ ਦਿਨ ਲੱਗਿਆ ਅੱਜ। ਤੇ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਤੁਹਾਡੇ ਪਿਆਰ ਲਈ, ਤੁਹਾਡੀ ਸਪੋਰਟ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।